ਬੀਤੀ ਰਾਤ ਸਮਰਾਲਾ ਨੇੜਲੇ ਪਿੰਡ ਪੁਨੀਆ ਵਿਖੇ ਦਲਬੀਰ ਸਿੰਘ ਨੇ ਆਪਣੇ ਵੱਡੇ ਭਰਾ ਜਗਦੀਪ ਸਿੰਘ ਦਾ ਸੱੱਪਲ ਮਾਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ ਅਤੇ ਆਪਣੇ ਪਿਤਾ ਰਾਮ ਸਿੰਘ ਨੂੰ ਪੂਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ ਜ਼ਖਮੀ ਪਿਤਾ ਰਾਮ ਸਿੰਘ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਇਸ ਮੌਕੇ ਸਮਰਾਲਾ ਪੁਲਿਸ ਨੇ ਮ੍ਰਿਤਕ ਦੀ ਲਾਸ਼ ਆਪਣੇ ਕਬਜ਼ੇ ਵਿੱਚ ਲੈ ਲਈ ਹੈ ਜ਼ਿਕਰਯੋਗ ਗੱਲ ਹੈ ਕਿ ਮ੍ਰਿਤਕ ਜਗਦੀਪ ਸਿੰਘ ਨੇ 2 ਸਾਲ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ ਅਤੇ 4 ਮਹੀਨੇ ਪਹਿਲਾਂ ਹੀ ਜੇਲ੍ਹ ਵਿੱਚੋਂ ਵਾਪਸ ਆਇਆ ਸੀ ਬਾਪੂ ਕੀ ਨਾ ਬੋੜਾ ਰਾਮ ਹੈ ਨਾ ਬਾਬੂ ਕਿਹੜਾ ਕੋਈ ਨਾ ਉਹ ਨਹੀਂ ਆ ਕੀ ਕਰਨਾ ਕੀ ਨਹੀਂ ਆ ਬਾਬੂ ਨਾ प्लाजा ताज तो तो को वही होए इतन बुलाउंदे ही उधर तक इधर आ गए थे अच्छा जी ए इधर लाख रुपया लाया है बे ताला का ये मुंडे अच्छा ने, था था। ने था था था। को किया साहब ये की गलती हुई है को प्लाजा अच्छा जवाब की बुल भेजा भी तो जो हां की भी तो जी है को वृंदा हो ਇੱਲਾਂ ਕੋਈ ਲੜਾਈ ਕੀਤੀ ਅਣ ਸਹੇਜ ਨਹੀਂ ਅਸੀਂ ਨਹੀਂ ਕੀਤੀ ਜਿੰਨਾ ਪੁੱਤੜ ਨਾਲ ਕਾਹਨ ਕੀ ਕੀਤਾ ਜਿਹੜਾ ਮੁੱਖ ਪਿਆ ਵਾ ਐਵੇਂ ਕਾਹ ਦਵੇਂ ਇੰਦਾ ਦਾ ਹੋਵੇ ਲੋ ਅੱਛਾ ਹੋਰ ਵਾ ਇਤਸਾ ਦੇ ਦਾਦਾ ਤੁਸੀਂ ਉਹਦੇ ਨਾਲ ਰਹਿੰਦੇ ਸੀ ਇਕੱਲਾ ਨਹੀਂ ਮੈਂ ਤਾਂ 23 ਆ ਮੋਢੇ ਨਾਲ 23 ਅੱਛਾ ਉਹ ਦੂਏ ਮੋਢੇ ਲਈ ਦਿੱਤਾ ਮਾਰਿਆਂ ਉਹ ਤਾਂ ਮਰ ਗਿਆ ਤਾਂ ਸੋ ਜਿੰਨੀ ਜੂ ਮਰ ਗਈ ਸੀ ਅਰੇ ਹੋਗੇ ਈਵਤੀ ਨਾਲ ਲੀਆ ਮਾਰਾ ਜੀ ਅਨਕਾਦੋਂ ਮਲੇਗਾਂ ਸੱਭਾੜਨ ਇਹ ਕਿੰਨੇ ਕੁ ਜੀ ਲੈਣਾ ਆਦਾ ਆਦੀ ਹੈ ਸਾਹ ਖਵਜੇ ਦੀ ਤੇ ਕੋਣੋਂ ਤੀ ਕੋਣ ਲੱਗਿਆ ਉਹ ਕੋਈ ਪਲੇ ਆਈ ਤਾਂ ਸਭਾੜੀ ਨਾ ਹਾਂਜੀ ਰਣ ਸਾਹਿਬ 4000 ਰੁਪਏ ਆਏ ਹੋਏ ਉੱਤ ਚੱਤ ਰਹੀ ਉਹ ਗੁੰਡਾ ਲਗਭਗ 3000 ਰੁਪਏ ਲਗਵਾ ਜੀ ਉਹਦਾ ਉੱਧਰ ਪੈਨ ਦਾ ਬਹੁਤ ਦੂਰ ਉਸ ਟਾਈਮ ਤੇ ਥੋੜੀ ਚੜ੍ਹਾਈ ਜੀ ਉਹ ਦੇਖੋ ਜੀ ਉਹ ਵੀ ਚੜ੍ਹਾਈ ਆ ਉਹਦਾ ਆ ਉਹਦਾ ਟੈਗੜਾ ਬੰਦੇ ਆ ਜਿਹੜੀ ਰਿਪੋਰਟ ਵੀ ਆ ਗਈ ਸੀ ਅੱਛਾ ਜੀ ਜਿਹਨ ਰਾਤ ਤੋਂ ਮੁੰਡੇ ਨਾਲ ਗੱਲ ਕਰਦਾ ਬੀਤੀ ਆ ਕੀ ਕਹਣਾ ਤੁਹਾਨੂੰ ਇਹ ਪਹਿਲਾਂ ਕਹਾਂ ਵੀ ਆਏ ਤੁਸੀਂ ਹੀ ਤੁਹਾਨੂੰ ਹੁਣ ਕੀ ਕੀਤਾ ਜਾਉਂਗਾ ਹੋਣਾ ਪਾ ਅੰਦਰ ਹੋਵੇ 20 ਹਰੀ ਘਾਇਆ ਦਾ ਟੈਗੜਾ ਜੋ ਪਰਗੜ ਸਿੰਘ ਪਰਗੜ ਵੀ ਰਾਤ ਨੂੰ ਰੋਕ ਲੜਾਈ ਹੋਈ ਆ ਕੌਮੇ ਤੇ ਕਿਹੜਾ ਕਿਹੜਾ ਪਰਿਵਾਰ ਬੰਦ ਸੀ ਜੀ ਆਸ ਵਿੱਚ ਹੀ ਪਰਿਵਾਰ ਇਹ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ ਚਤਰਾਤੋ ਲੰਗਾਂ ਦਾ ਬੈਠ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਨੂੰ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜਿਹਨੇ ਕਤਲ ਕੀਤਾ ਉਹ ਆਪਣੀ ਬਾਦ ਆ ਪਹਿਲਾਂ ਉਹ ਵੀ ਰੱਥੀ ਉਹਦੀ ਰੱਥ ਹੋਈ ਹੈ ਜੀ ਕਿੰਨੀ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨਾਂ ਦੋ ਜਾਨਾਂ ਬਾਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ ਇਹ ਤਾਂ 32-33 ਸਾਲ ਦਾ ਹੈ ਉਹਨਾਂ ਵਿਆਹ ਹੋਏ ਸੀ ਦੋਨੇ ਵਿਆਹ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ ਜਿਹੜਾ ਜਿਵੇਂ ਲੱਗਦਾ ਸੀ ਜਿਹੜੇ بڑے ਭਾਈ ਨੇ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੇ ਕੋਈ ਰੰਜਿਸ਼ ਕੀਤੀ ਗੁੱਸਾ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨੇ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਸੀ 6-7 ਮਹੀਨੇ ਪਹਿਲਾਂ ਉਹ ਜੀ ਹਾਂਜੀ ਹਾਂਜੀ ਇੱਕ ਪਿੰਡ ਵਾਲਿਆਂ ਨੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਦੋਦਾਂ ਲੜਾ ਨਿਊ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਪਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਨਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜੀ ਤੇ ਇਹ ਉਹਦੇ ਪਤਨ ਕੀ ਮਨਚ ਆਇਆ ਇੱਥੇ ਆ ਕੇ ਰਾਤ ਉਹਨਾਂ ਦੇ ਨਾਲ ਰਹਿੰਦੇ ਸੀ ਇੱਥੇ ਇਹਦਾ ਪਿਓ ਥੇ ਜਿਹਦੀ ਡੈਥ ਹੋਈ ਹੈ ਭੱਟੇ ਭਰਾ ਛੋਟਾ ਭਰਾ ਉੱਧਰ ਲੱਗ ਰਹਿਣਾ ਸੀ ਸਰੂਤੂ ਲਾ ਕੋਈ ਨਸ਼ਾ ਕਰਦਾ ਸੀ ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਖਾਂਦੇ ਨੇ ਕੀ ਨਹੀਂ ਕਹਿਣਾ ਵੀ ਚਾਹੁੰਦੇ ਪਰ ਸਾਡੇ ਦੇਖੋ ਇਸ ਤਾਂ ਕਹਿੰਦੇ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਕਿਵੇਂ ਬੰਦੇ ਦੀ ਦ੍ਰਿਸ਼ਟੀ ਕੀ ਰੱਖਣਾ ਦੋ ਬੰਦੇ ਆਇਆ ਸਟਾਰਟ ਕੋ ਲੜਾਈ ਕੇਸ ਦੇ ਵਿੱਚ ਇੱਕ ਬ੍ਰੌਡ ਡੈਟ ਜਗਾ ਇੱਕ ਇੰਜਨ ਹੈ। ਬਾਰੇ ਕੋ ਇਥੇ ਪਿਆ ਅਜੇ ਅਸੀਂ ਉਹਨੂੰ ਰੈਸਟਰ ਕਰਨਾ ਚਾਹੁੰਦੇ ਹਾਂ ਮੱਤੇ ਦੇ ਵਿੱਚ ਪਰ ਨਾਲ ਕੋ ਸਾਨੂੰ ਅਵੇਲੇਬਲ ਨਹੀਂ ਮਿਲਦਾ। ਜਿਹੜਾ ਇੰਜਨ ਹੈ ਉਹ ਵੀ ਉਹਦੀ 60 ਸਾਲ ਹੈ। ਕਿ ਨਾਮ ਉਹਦਾ ਰਾਮ ਸਿੰਘ। ਜਿਹੜਾ ਇਹਦਾ ਆਹ ਪਿੰਡ ਪੋਨੀਆ। ਜਿਹੜਾ ਦੂਸਰਾ ਇੰਜੈਕਟਰ ਹੈ ਉਹ ਇਹਨਾਂ ਦਾ ਕਿੱਲਾ ਉਹ ਇਹਦਾ ਮੰਡਾ ਲੱਗਦਾ ਹੈ। ਉਹਦੀ ਕਿੰਨੀ ਉਮਰ ਹੋ ਗਈ? ਉਹਦੀ 35 ਸਾਲ ਹੋਊਗੀ 35 ਸਾਲ। ਕਿ ਨਾਮ ਉਹਦਾ ਜੰਤੀਵੰਦ ਸਿੰਘ। ਇਸਦੀ ਲੱਗਦਾ ਕਿ ਇਹ 20-30 ਸਾਲ ਹੈ ਉਹਨੂੰ। ਇਹ ਤਾਂ ਪੋਸਟਮ ਤੋਂ ਵੀ ਹੋਰ ਤੋਂ ਬਾਅਦ ਹੀ ਟੇਪ ਹੋਏਗਾ ਜੀ ਜਿਹੜਾ ਜਿਹੜਾ ਮੈਨੂੰ ਜਿਹੜਾ ਰੈਫਰ ਕਰ ਰਹੇ ਹੋ ਇਹਦੀ ਚਿੰਤਾ ਜੀ ਇਹਦੀਆਂ ਵੀ ਸਰਪੇ ਵੀ ਵਾਰ ਹੈਗੇ ਆ ਹੱfte ਵੀ ਆ ਕੋਈ ਚੀਜ਼ ਘਰ ਹਥਿਆਰ ਨਾਲ ਲੱਗ ਰਹੀ ਨਹੀਂ ਕਿਹਨਾਂ ਸੱਜਣ ਸਵੇਰ ਸੌ ਕੋਈ ਰਾਤ ਨੂੰ ਲੜਾਈ ਹੋਈ ਸੀ ਕਿ ਕਿਸ ਦਾ ਤੇ ਕਿਹੜੇ ਬੰਦੇ ਹੋਏ ਸੀ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਉਹਨੇ ਸੱਬਣਾ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਕਿਸ ਕਿਨੇ ਕੋਈ ਦੀ ਕਰ ਰਹੀ ਹੈ ਇਹ ਕੱਲ੍ਹ ਸ਼ਾਮ ਨੂੰ ਰਾਤ 9:30 ਵਜੇ ਦੀ ਦੌੜ ਦੌੜਾ ਨੂੰ ਨਿਸ਼ਾਨ ਦਿੱਤਾ ਹੈ ਕਿ ਇਸ ਵੇਲੇ ਹਾਂ ਨਿਸ਼ਾੜੀ ਕਿਸੰਦਾ ਬੰਦਾ ਹੈ ਤੇ ਆਪਸ ਵਿੱਚ ਵੀ ਉਹ ਬੈਠੇ ਉੱਤੇ ਸ਼ਰਾਬ ਵਗੈਰਾ ਪੀਂਦੇ ਸੀ ਕੀ ਲੰਘਿਸ਼ ਕੀ ਰਹੀ ਹੈ ਬੰਦੇ ਦੀ ਕਾਰਨ ਕੀ ਰੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ ਜੀ ਡੈੱਥ ਹੋਈ ਹੈ ਨਾ ਕਿਸ ਦੇ ਲਈ ਹੋ ਗਈ ਉਹ ਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਹੈ ਤੇ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 60 ਸਾਲ ਹੈ ਕੀ ਪੋਜੀਸ਼ਨ ਦੀ ਹੈ ਬਜ਼ੁਰਗ ਦੀ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਜੀ ਜਗਜੀਵਨ ਵੀ ਤੁਹਾਡਾ ਡੈੱਥ ਹੋ ਗਿਆ ਇਹ ਵੀ ਸੁਣੋ ਜਿਹੜਾ ਵੀ ਡੈੱਥ ਹੋਈ ਹੈ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਨੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮਰਦਾ ਕੇ ਆਇਆ ਉਨੇ ਪਹਿਲਾਂ ਆਪਣੀ ماں ਮਾਰਤੀ ਸੀ। ਤੋਂਵਾ ਭਰਾ ਦੀ ਵੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ। ਰੂਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀਆਂ ਨੇ ਦੋ। ਜਿਹਦੇ ਹੁਣ ਮਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ। ਇਹ ਆਪਣੇ ਆਪਣੇ ਪੁੱਤਰਾਂ ਨੂੰ ਮਾਰਿਆ। ਨਾ ਪਹਿਲਾਂ ਕੋਈ ਪਰਚਾ ਨਹੀਂ। ਜੀ ਹਾਂ ਉਹ ਤੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ। ਗ੍ਰਿਫਤਾਰ ਕਰ ਲਿਆ। ਜੀ ਕੀ ਬੁਮਿਕਾ ਬਦਲ ਹੋ ਗਿਆ ਜੀ? ਮੁਕਤਵਾਦਰਜ ਹੋ ਗਿਆ ਜੀ। ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ।